ਆਪਸ ਵਿੱਚ ਜਿਹੜਾ ਜਿਹੜੀ ਡੈਥ ਹੋਈ ਆ ਇਹਦੀ ਉਮਰ ਤਕਰੀਬਨ 36 ਸਾਲ ਸੀਗੀ। ਔਰ ਜਿਹੜਾ ਗੁਰਸੇਵਕ ਮੋਟੂ ਆ ਜਿਹੜਾ ਅਕਿਊਜ਼ਡ ਹੈਗਾ ਆ ਆ ਉਹ ਵੀ ਉਮਰ ਦਾ ਸੀਗਾ ਇਹ ਆਪਸੇ ਵਿੱਚ ਇਹਨਾਂ ਦੀ ਸਵੇਰੇ ਲੜਾਈ ਹੋਈ ਆ ਔਰ ਇਹਨਾਂ ਨੇ ਉਸ ਲੜਾਈ ਤੋਂ ਬਾਅਦ ਇੱਕ ਦੂਜੇ ਨੇ ਆਪਦੇ ਸਾਥੀ ਬੁਲਾ ਲਏ ਪੁਲਿਸ ਇਹਨਾਂ ਨੇ ਅਜੇ ਕੋਈ ਰਿਪੋਰਟ ਨਹੀਂ ਕੀਤਾ। ਤੇ ਉੱਥੇ ਲੜਾਈ ਝਗੜਾ ਇਹਨਾਂ ਦਾ ਵੱਧ ਗਿਆ ਤੇ ਜਿਹੜਾ ਗੁਰਸੇਵਕ ਮੋਟੂ ਆ ਇਹਨੇ ਨਾਲ ਦੇ ਡਿਸਟ੍ਰਿਕਟ ਤੋਂ ਵੀ ਤਿੰਨ ਚਾਰ ਮੁੰਡੇ ਬਲਾਇਆ ਹੋਏ ਸੀ। ਔਰ ਉਹ ਫਾਇਰਿੰਗ ਕਰਕੇ ਦੀ ਡੈਥ ਹੋਈ ਹੈ ਲੜਕੀ ਦੀ ਗਗੰਦੀ। ਬਾਈ ਨੇਮ ਪਰਚਾ ਅਸੀਂ ਦਰਜ ਕਰਤਾ ਆ। ਔਰ ਮੇਰੇ ਵਿੱਚ ਜਿਹੜੇ ਉਹਨਾਂ ਨੇ ਬਾਈ ਨੇਮ ਲਿਖਾਏ ਸੀ ਉਹਨਾਂ ਚੋਂ ਅਸੀਂ ਇੱਕ ਅਕਿਊਜ਼ ਦੀ ਰੈਸਟ ਵੀ ਹੋ ਗਈ ਹੈ। ਤੇ ਬਾਕੀ ਵੀ ਅਸੀਂ ਬਹੁਤ ਛੇਤੀ ਫੜ ਲਿਆ। ਕਿੰਨੇ ਫਾਇਰ ਹੋਇਆ ਜੀ? ਤਕਰੀਬਨ ਹਲੇ ਪੱਕਾ ਕਲੀਅਰ ਤਾਂ ਨਹੀਂ ਕਰ ਸਕਦਾ 4 ਤੋਂ 5 ਫਾਇਰ ਹੋਇਆ। ਪਰ ਜਿਹੜਾ ਉਹਨਾਂ ਦੀ ਵਜ੍ਹਾ ਰஞ்சிਸ਼ਾ ਉਹ ਆਪਸੀ ਕਸ਼ਮਨੀ ਆ ਪਿੰਡ ਦੀ ਕਿਉਂਕਿ ਦੋਨੋਂ ਤੇ ਰਾਈ ਕੋ ਪਿੰਡ ਬਿਆ ਹੈਗੇ ਆ ਤੇ ਪਲਸ ਗੁਰਸੇਵਕ ਮੋਟੋ ਜਿਹਨੇ ਜਿਹੜਾ ਮੇਨ ਅਕਿਊਜ਼ਡ ਹੈਗਾ ਇਹਨੇ ਆਪ ਦੇ ਹੋਰ ਸਾਥੀ ਜਿਹੜੇ ਡਿਸਟ੍ਰਿਕਟ ਤੋਂ ਤਿੰਨ ਚਾਰ ਸਾਥੀ ਹੋਰ ਆਦੇ ਸਨ ਇਹ ਸਾਰਾ ਵਿੱਚ ਕਹਿ ਰਹੇ ਆ ਆਖਿਆ ਯਾਰ ਵੀ ਟਾਈਮ ਬਣ ਕੇ ਲੜਾਈ ਹੋ ਰਹੀ ਸੀ ਹਲੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹਨਾਂ ਨੇ ਜੇ ਬੰਦੇ ਆਪਸ ਚ ਬੁਲਾਏ ਇੱਕੋ ਪਿੰਡ ਦੇ ਆ ਤੇ ਬਾਕੀ ਸਾਰੀਆਂ ਚੀਜ਼ ਅਸੀਂ ਵੈਰੀਫਾਈ ਕਰਾਂਗੇ ਅ ਅੱਜ ਸਵੇਰੇ ਹੀ ਇਹਨਾਂ ਦਾ ਪਹਿਲਾਂ ਝਗੜਾ ਹੋਇਆ ਉਸ ਤੋਂ ਬਾਅਦ ਫੇ ਸ਼ਾਮ ਨੂੰ ਫੇਰ ਇਹਨਾਂ ਦਾ ਦੁਆਰਾ ਇੱਥੇ ਇਹ ਝਗੜਾ ਹੁੰਦਾ ਕਿੰਨੇ ਬੰਦੇ ਅਰੈਸਟ ਹੋ ਗਏ ਸਰ ਹਾਂ ਜਿਹੜੇ ਇਹਨਾਂ ਨੇ ਬਾਈ ਨੇਮ ਅਫੇਅਰਸ ਲਿਖਾਇਆ ਉਹਨਾਂ ਚੋਂ ਅਸੀਂ ਇੱਕ ਬੰਦਾ ਅਰੈਸਟ ਕਰ ਲਿਆ ਬਾਕੀ ਵੀ ਅਸੀਂ ਕੁਝ ਛੇਤੀ ਅਰੈਸਟ ਕਰ ਲਵਾਂਗੇ